ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਮਹਲਾ ਪਹਿਲਾ। ਨਾਨਕ ਲਿਲਾਰ ਲਿਖਿਆ ਸੋਏ, ਮੇਟ ਨਾ ਸਾਕੈ ਕੋਏ। ਕਲਾ ਤਰੈ ਹਿਰੈ ਸੋਈ, ਏਕ ਤੂਈ ਏਕ ਧੂਈ। ਪਉੜੀ। ਸੱਚਾ ਤੇਰਾ ਹੁਕਮ ਗੁਰਮੁਖ ਜਾਣਿਆ, ਗੁਰਮਤਿ ਆਪ ਗਵਾਏ ਸੱਚ ਪਛਾਨਿਆ। ਸੱਚ ਤੇਰਾ ਦਰਬਾਰ ਸ਼ਬਦ ਨਿਸ਼ਾਨਿਆ, ਸੱਚਾ ਸ਼ਬਦ ਵਿਚਾਰ ਸੱਚ ਸਮਾਨਿਆ। ਮਨਮੁਖ ਸਦਾ ਕੁੜਿਆਰ ਭਰਮ ਭੁਲਾਨਿਆ, ਵਿਸ਼ਟਾ ਅੰਦਰ ਵਾਸ ਸਾਧ ਨਾ ਜਾਣਿਆ। ਬਿਨ ਨਾਵੈ ਦੁਖ ਪਾਏ ਆਵਨ ਜਾਣਿਆ, ਨਾਨਕ ਪਾਰਖ ਆਪ ਜਿਨ ਖੋਟਾ ਖਰਾ ਪਛਾਨਿਆ।
ਮਹੱਲਾ ਪਹਿ ਸ਼ਲੋਕ ਮਹੱਲਾ ਪਹਿਲਾ। ਸੀਹਾ ਵਾਜਾ ਦਰਗਾਹ ਕੁਹੀਆ, ਏਨਾ ਖਵਾਲੇ ਗਾਹ।
ਆ
ਕਾਹ ਖਾਨ ਤਿਨਾ ਮਾਸ ਖਵਾਲੇ, ਇਹ ਚਲਾਏ ਰਾਹ। ਨਦੀਆਂ ਵਿੱਚ ਟਿੱਬੇ ਦੇਖਾਲੇ, ਥਲੀ ਕਰੇ ਅਸਗਾਹ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ।
ਸ਼ਾਹੀ।
ਜੇਤੇ ਜੀ ਜਿਵੈ ਲੈ ਸਾਹਾ, ਜੀਵਾਲੇ ਤਾ ਕੇ ਅਸਾਹ। ਨਾਨਕ ਜਿਉ ਜਿਉ ਸੱਚੇ ਪਾਵੈ, ਤਿਉ ਤਿਉ ਦੇ ਗਿਰਾਹ।
ਸਾਰੀ ਇਕ ਤਿੰਨ ਖਾਏ, ਇਕ ਨਾ ਛੱਡੀਐ ਅੰਮ੍ਰਿਤ ਪਾਏ। ਇਕ ਮਿਟਿਆ ਮਹਿ ਮਿਟਿਆ ਖਾਏ। ਇਕ ਪੌਣ ਸੁਮਾਰੀ ਪੌਣ ਸੁਮਾਰੀ। ਇਕ ਨਿਰੰਕਾਰੀ ਨਾਮ ਆਧਾਰੀ। ਜੀਵੈ ਦਾਤੈ ਮਰੈ ਨ ਕੋਇ। ਨਾਨਕ ਮੁਠੈ ਜਾਇ ਨਾਹੀ ਮਨਿ ਸੋਇ।
ਅੱਗੇ ਦੀ।
ਕੂੜੀ ਕਰਮ ਕਮਾਈਐ, ਗੁਰਮਤਿ ਆਪ ਗਵਾਏ ਨਾਨਕ ਧਿਆਈਐ। ਦੂਜੀ ਕਾਰੈ ਲਗ ਜਨਮ ਗਵਾਈਐ, ਬਿਨ ਨਾਵੈ ਸਭ ਵਿਸ ਪੈਜੈ ਖਾਈਐ। ਸੱਚਾ ਸ਼ਬਦ ਸਲਾਹ ਸੱਚ ਸਮਾਈਐ, ਬਿਨ ਸਤਿਗੁਰ ਸੇਵੇ ਨਾਹੀ ਸੁਖ ਨਿਵਾਸ ਫਿਰ ਫਿਰ ਆਈਐ। ਦੁਨੀਆ ਖੋਟੀ ਰਾਸ ਕੂੜ ਕਮਾਈਐ, ਨਾਨਕ ਸੱਚ ਖਰਾ ਸਲਾਹ ਪਤ ਸਿਉ ਜਾਈਐ। ਸ਼ਲੋਕ।
ਸ਼ਲੋਕ ਮਹੱਲਾ ਪਹਿਲਾ। ਤੁਧ ਪਾਵੈ ਤਾਂ ਵਾਵੈ ਗਾਵੈ, ਤੁਧ ਪਾਵੈ ਜਲ ਨਾਵੈ। ਜਾ ਤੁਧ ਪਾਵੈ ਤਾਂ ਕਰੈ ਵਿਭੂਤਾ, ਸਿੰਗੀ ਨਾਦ ਵਜਾਵੈ। ਜਾ ਤੁਧ ਪਾਵੈ ਤਾਂ ਪੜੈ ਕਤੇਬਾ, ਮੂਲਾ ਸੇਖ ਕਹਾਵੈ। ਜਾ ਤੁਧ ਪਾਵੈ ਤਾਂ ਹੋਵੈ ਰਾਜੇ, ਰਸ ਕਸ ਬਹੁਤ ਕਮਾਵੈ। ਜਾ ਤੁਧ ਪਾਵੈ ਤੇਗ ਬਗਾਵੈ, ਸਿਰ ਮੁੰਡੀ ਕਟ ਜਾਵੈ। ਜਾ ਤੁਧ ਪਾਵੈ ਜਾ ਦਿਸੰਤਰ।
ਸੁਨ ਗੱਲਾਂ ਕਰ ਆਵੈ, ਜਾਂ ਤੁਧ ਪਾਵੈ ਨਾਇ ਰਚਾਵੈ, ਤੁਧ ਪਾਣੇ ਤੂੰ ਪਾਵੈ। ਨਾਨਕ ਏਕ ਕਹੈ ਬੇਨਤੀ, ਹੋਰ ਸਗਲੇ ਕੂੜ ਕਮਾਵੈ। ਮਹਲਾ।
ਚੰਗੇ ਚੰਗਾ ਹੋਈ। ਜਾਂ ਤੂੰ ਸੱਚਾ ਤਾਂ ਸਭ ਕੋ ਸੱਚਾ, ਕੂੜਾ ਕੋਈ ਨਾ ਕੋਈ। ਆਖਣ ਵੇਖਣ ਬੋਲਣ ਚੱਲਣ, ਜੀਵਨ ਮਰਨਾ ਦਾਤ। ਹੁਕਮ ਸਾਜ ਹੁਕਮੈ ਵਿੱਚ ਰਖੈ, ਨਾਨਕ ਸੱਚਾ ਆਪ। ਪੌੜੀ। ਸਤਿਗੁਰ ਸੇਵ ਨਿਸੰਗ ਭਰਮ ਚੁਕਾਈਐ। ਸਤਿਗੁਰ ਆਖੈ ਕਰ ਸੋ ਕਾਰ ਕਮਾਈਐ। ਸਤਿਗੁਰ ਹੋਏ ਦਿਆਲ ਤਾਂ ਨਾਮ ਧਿਆਈਐ। ਲਾਹਾ ਭਗਤ ਸੋ ਸਾਰ ਗੁਰਮੁਖ ਪਾਈਐ। ਮਨਮੁਖ ਕੂੜ ਗੁਬਾਰ ਕੂੜ ਕਮਾਈਐ। ਸੱਚੇ ਤਾਂ ਦਰ ਜਾਏ ਸੱਚ ਚਨਵਾਈਐ। ਸੱਚੇ ਅੰਦਰ ਮਹਿਲ ਸੱਚ ਬੁਲਾਈਐ। ਨਾਨਕ ਸੱਚ ਸਦਾ ਸਚਿਆਰ ਸੱਚ ਸਮਾਈਐ। ਸ਼ਲੋਕ ਮਹੱਲਾ ਪਹਿਲਾ।
ਕਲ ਰਾਜੈ ਕਾਸਾਈਐ ਧਰਮ
ਕਲ ਕਾਤੀ ਰਾਜੇ ਕਸਾਈ।
ਕਾਸਾਈ।
ਹੂੰ।
ਕਲ ਕਾਤੀ ਰਾਜੈ ਕਾਸਾਈ, ਧਰਮ ਪੰਖ ਕਰ ਉਡਾਰੀ।
ਉਹ ਧਰਮ ਪੰਖ ਕਰ ਉਡਰਿਆ।
ਉਡਾ ਧਰਮ ਪੰਖ ਕਰ ਉਡਰਿਆ।
ਹੂੰ।
ਕੂੜ ਅਸਾਵਾ ਸਚ ਚੰਦਰਮਾ, ਦਿਸੈ ਨਾਹੀ ਕੋਹੁ।
ਕੂੜ ਅਮਾਵਸ ਸੱਚ ਚੰਦਰਮਾ, ਦਿਸੈ ਨਾਹੀ ਕਹਿ ਚੜਿਆ।
ਦਿਸੈ ਹਉ ਭਾਲ ਬਿਕਨੀ ਬਿਕੁਨੀ ਹੋਈ।
ਬਿਕੁੰਨੀ ਹੋਈ। ਹੂੰ।
ਅਧਾਰੈ ਰਾਹ
ਅੰਧੇਰੈ, ਅੰਧੇਰੈ।
ਅੰਧੇਰੈ ਰਾਹ ਨ ਕੋਈ।
ਧਿਆਨ ਨਾਲ ਬੇਟਾ, ਧਿਆਨ ਨਾਲ।
ਵਿੱਚ ਹਉਮੈ ਕਰ ਦੁਖ ਰੋਈ। ਕਹੋ ਨਾਨਕ ਕਿਨ ਕੀਰਤ।